ਮਾਨ ਸਨਮਾਨ ਇਨਸਾਨ ਦੇ ਕੰਮ ਦੀ ਮਹਿਜ਼ ਸ਼ਲਾਘਾ ਹੀ ਨਹੀਂ ਹੁੰਦੇ, ਸਗੋਂ ਸਨਮਾਨ ਮਿਲਣ ਵਾਲੇ ਇਨਸਾਨ ਅਤੇ ਬਾਕੀ ਸਭ ਨੂੰ ਹੋਰ ਬਿਹਤਰ ਕਰਨ ਲਈ ਪ੍ਰੇਰਣਾ ਦੇਣ ਦਾ ਸਰੋਤ ਵੀ ਹੁੰਦੇ ਨੇ। ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਤੁਸੀਂ ਦੇਖ ਰਹੇ ਹੋ Ajit WebTV ਤੇ ਮੈਂ ਤਰਨ ਲੈ ਕੇ ਹਾਜ਼ਰ ਹਾਂ ਇੱਕ ਖਾਸ ਪ੍ਰੋਗਰਾਮ। ਬੀਤੇ ਦਿਨੀ ਭਾਰਤੀ ਸਿਨੇਮਾ ਦੇ ਮਹੱਤਵਪੂਰਨ ਪੁਰਸਕਾਰ ਨੈਸ਼ਨਲ ਫਿਲਮ ਅਵਾਰਡਸ ਲਈ 2022 ਦੀਆਂ ਫਿਲਮਾਂ ਦੇ ਜੇਤੂਆਂ ਦਾ ਐਲਾਨ ਕਰ ਦਿੱਤਾ ਗਿਆ ਹੈ। ਇਸ ਵਿੱਚ ਸਰਵੋਤਮ ਫਿਲਮ ਦਾ ਪੁਰਸਕਾਰ ਮਲਿਆਲਮ ਫਿਲਮ ਅਟਮ ਦ ਪਲੇ ਦੇ ਹਿੱਸੇ ਆਇਆ ਹੈ। ਇਹ ਗੱਲ ਵਿੱਚ ਕੋਈ ਸ਼ੱਕ ਨਹੀਂ ਕਿ ਹੁਣ ਸਾਊਥ ਸਿਨੇਮਾ ਦਾ ਮਿਆਰ ਕੀ ਹੈ। ਸਾਊਥ ਫਿਲਮਾਂ ਨੇ ਭਾਰਤੀ ਸਿਨੇਮਾ ਨੂੰ ਨਵੇਂ ਆਯਾਮ ਦਿੱਤੇ ਨੇ। ਸਾਊਥ ਸਿਨੇਮਾ ਦਾ ਡੰਕਾ ਹੁਣ ਸਿਰਫ ਭਾਰਤੀ ਸਨਮਾਨਾਂ ਵਿੱਚ ਹੀ ਨਹੀਂ ਵੱਜਦਾ, ਸਗੋਂ ਆਸਕਰ ਅਵਾਰਡਸ ਵਿੱਚ ਵੀ ਵੱਜਦਾ ਹੈ। ਰਾਸ਼ਟਰੀ ਸਨਮਾਨ ਲਈ ਸਰਵੋਤਮ ਅਦਾਕਾਰ ਦੇ ਤੌਰ ਤੇ ਕੰਨੜ ਫਿਲਮ ਕਾਂਤਾਰਾ ਦੇ ਅਦਾਕਾਰ ਰਿਸ਼ਭ ਸ਼ੈਟੀ ਨੂੰ ਚੁਣਿਆ ਗਿਆ ਹੈ। ਬਿਲਕੁਲ ਜੀ, ਬਣਦਾ ਵੀ ਸੀ। ਜਦੋਂ ਕਾਂਤਾਰਾ ਫਿਲਮ ਰਿਲੀਜ਼ ਹੋਈ ਸੀ ਤਾਂ ਕਈ ਮਹੀਨੇ ਬਸ ਇਸ ਫਿਲਮ ਦੀ ਹੀ ਚਰਚਾ ਹਰ ਜ਼ੁਬਾਨ ਤੇ ਸੀ। ਰਿਸ਼ਭ ਸ਼ੈਟੀ ਦਾ ਇਸ ਫਿਲਮ ਵਿਚਲਾ ਕੰਮ ਸਲਾਹੁਣਯੋਗ ਸੀ। ਹੁਣ ਮਿਲੇ ਇਸ ਸਨਮਾਨ ਨੇ ਰਿਸ਼ਭ ਸ਼ੈਟੀ ਦੇ ਕੀਤੇ ਕੰਮ ਉੱਤੇ ਪੱਕੀ ਮੋਹਰ ਵੀ ਲਾ ਦਿੱਤੀ ਏ। ਬਤੌਰ ਅਦਾਕਾਰ ਵੀ ਸਾਊਥ ਸਿਨੇਮਾ ਦੇ ਅਦਾਕਾਰ ਨੇ ਇਹ ਬਾਜ਼ੀ ਮਾਰੀ ਏ। ਬੇਸ਼ੱਕ ਇਹਨਾਂ ਅਵਾਰਡਸ ਵਿੱਚ ਸਾਊਥ ਦਾ ਕਾਫੀ ਦਬਦਬਾ ਰਿਹਾ, ਪਰ ਪੰਜਾਬੀ ਵੀ ਕਿਸੇ ਗੱਲੋਂ ਘੱਟ ਨਹੀਂ। ਪੰਜਾਬੀ ਫਿਲਮ ਬਾਗੀ ਦੀ ਧੀ ਬੈਸਟ ਪੰਜਾਬੀ ਫਿਲਮ ਵਜੋਂ ਸਨਮਾਨਿਤ ਹੋਈ ਏ, ਜਿਸ ਨੂੰ ਮੁਕੇਸ਼ ਗੌਤਮ ਜੀ ਨੇ ਡਾਇਰੈਕਟ ਕੀਤਾ ਏ। ਇਹ ਫਿਲਮ ਉੱਘੇ ਕਹਾਣੀਕਾਰ ਗੁਰਮੁਖ ਸਿੰਘ ਮੁਸਾਫਿਰ ਦੀ ਕਹਾਣੀ ਉੱਤੇ ਆਧਾਰਿਤ ਏ। ਹਾਸੇ ਮਜ਼ਾਕ ਦੇ ਪੈਰਲਲ ਇੱਕ ਸੀਰੀਅਸ ਸਿਨੇਮਾ ਵੀ ਪੰਜਾਬੀ ਵਿੱਚ ਚੱਲਦਾ ਏ, ਜਿਸ ਦੀ ਬੁੱਕਤ ਬੇਸ਼ੱਕ ਦਰਸ਼ਕਾਂ ਵਿੱਚ ਘੱਟ ਪੈਂਦੀ ਹੋਵੇ, ਪਰ ਰਾਸ਼ਟਰੀ ਸਨਮਾਨਾਂ ਵਿੱਚ ਪੂਰੀ ਤਰ੍ਹਾਂ ਪੈਂਦੀ ਏ। ਐਸਾ ਸਿਨੇਮਾ ਕਿਸੇ ਵੀ ਖਿੱਤੇ ਦੇ ਸਿਨੇਮੇ ਤੇ ਸੱਭਿਆਚਾਰ ਨੂੰ ਜਿਉਂਦਾ ਰੱਖਦਾ ਏ। ਜੇ ਗੱਲ ਬੈਸਟ ਐਕਟਰੈਸ ਦੀ ਕਰ ਲਈਏ ਤਾਂ ਇਹ ਸਨਮਾਨ ਦੋ ਐਕਟ੍ਰੈਸਸ ਦੇ ਹਿੱਸੇ ਆਇਆ, ਇੱਕ ਸਾਊਥ ਐਕਟਰੈਸ ਨਿੱਤਿਆ ਮੈਨਨ ਤੇ ਦੂਜਾ ਗੁਜਰਾਤੀ ਅਦਾਕਾਰਾ ਮਾਨਸੀ ਪਾਰਖ। ਤੁਸੀਂ ਸੋਚ ਰਹੇ ਹੋਣੇ ਹੋ ਕਿ ਸਾਊਥ, ਪੰਜਾਬੀ ਤੇ ਗੁਜਰਾਤੀ ਸਭ ਦੀ ਗੱਲ ਹੋ ਗਈ, ਪਰ ਇਹ ਬਾਲੀਵੁੱਡ ਕਿੱਥੇ ਰਹਿ ਗਿਆ? ਬਿਲਕੁਲ ਜੀ, ਬਾਲੀਵੁੱਡ ਦੇ ਹਿੱਸੇ ਵੀ ਬਹੁਤ ਸਾਰੇ ਸਨਮਾਨ ਆਏ ਨੇ, ਜਿਨ੍ਹਾਂ ਵਿੱਚੋਂ ਬੈਸਟ ਹਿੰਦੀ ਫਿਲਮ ਗੁਲਮੋਹਰ ਨੂੰ ਮਿਲਿਆ, ਜਿਸ ਵਿੱਚ ਸ਼ਰਮੀਲਾ ਟੈਗੋਰ ਤੇ ਮਨੋਜ ਬਾਜਪਾਈ ਨੇ ਕਮਾਲ ਦੀ ਅਦਾਕਾਰੀ ਕੀਤੀ ਹੈ। ਬੈਸਟ ਹਿੰਦੀ ਫਿਲਮ ਨਿਰਦੇਸ਼ਕ ਲਈ ਸੂਰਜ ਬੜਜਾਤਿਆ ਨੂੰ ਉਚਾਈ ਫਿਲਮ ਲਈ ਖਿਤਾਬ ਦਿੱਤਾ ਗਿਆ। ਬੈਸਟ ਐਨੀਮੇਸ਼ਨ ਤੇ ਵਿਜ਼ੂਅਲ ਇਫੈਕਟਸ ਲਈ ਰਣਬੀਰ ਤੇ ਆਲੀਆ ਦੀ ਫਿਲਮ ਬ੍ਰਹਮਾਸਤਰ ਨੂੰ ਸਨਮਾਨ ਮਿਲਿਆ। ਬੈਸਟ ਸਿੰਗਰ Ajit ਸਿੰਘ ਨੇ ਕੇਸਰੀਆ ਗੀਤ ਲਈ ਉਹਨਾਂ ਨੂੰ ਸਨਮਾਨ ਮਿਲਿਆ। ਵੈਸੇ Ajit ਨੇ ਹੋਰ ਕਿਸੇ ਨੂੰ ਸਨਮਾਨ ਜੋਗਾ ਛੱਡਿਆ ਵੀ ਨਹੀਂ। ਹਰ ਤਰ੍ਹਾਂ ਦਾ ਗੀਤ ਉਹ ਗਾ ਰਹੇ ਨੇ, ਹਿੱਟ ਵੀ ਜਾ ਰਹੇ ਨੇ। ਕ੍ਰੇਜ਼ ਹੈ ਬਈ ਬੰਦੇ ਦਾ। ਫਿਲਮਾਂ ਦੀ ਗੱਲ ਹੋਵੇ ਤੇ ਮਿਊਜ਼ਿਕ ਦੀ ਗੱਲ ਨਾ ਹੋਵੇ, ਬਹੁਤ ਬੇਇਨਸਾਫੀ ਹੈ। ਮਿਊਜ਼ਿਕ ਦੇ ਵਿੱਚ ਬੈਸਟ ਬੈਕਗ੍ਰਾਉਂਡ ਮਿਊਜ਼ਿਕ ਲਈ ਸਨਮਾਨ ਮਿਲਿਆ ਹੈ ਲੈਜੈਂਡਰੀ ਮਿਊਜ਼ਿਕ ਡਾਇਰੈਕਟਰ AR Rahman ਸਾਹਿਬ ਨੂੰ ਤੇ ਗੀਤਾਂ ਦੇ ਮਿਊਜ਼ਿਕ ਲਈ ਪ੍ਰੀਤਮ ਨੂੰ ਮਿਲਿਆ ਹੈ ਫਿਲਮ ਬ੍ਰਹਮਾਸਤਰ ਲਈ। ਸ਼ਾਰਟ ਮੂਵੀ ਫੁਰਸਤ ਦੇ ਮਿਊਜ਼ਿਕ ਲਈ ਵਿਸ਼ਾਲ ਭਾਰਦਵਾਜ ਨੂੰ ਸਨਮਾਨਿਤ ਕੀਤਾ ਗਿਆ ਹੈ। ਇਸ ਤੋਂ ਇਲਾਵਾ ਪਵਨ ਮਲਹੋਤਰਾ ਤੇ ਨੀਨਾ ਗੁਪਤਾ ਨੂੰ ਬੈਸਟ ਸਪੋਰਟਿੰਗ ਐਕਟਰ ਅਵਾਰਡ ਮਿਲਿਆ। ਸਪੋਰਟ ਬਿਨਾ ਕੋਈ ਵੀ ਕੰਮ ਕਾਮਯਾਬ ਨਹੀਂ ਹੁੰਦਾ, ਸੋ ਐਸੇ ਐਕਟਰਾਂ ਦਾ ਸਨਮਾਨ ਬਿਲਕੁਲ ਬਣਦਾ ਹੈ। ਜਿਵੇਂ ਤੁਹਾਡੀ ਸਪੋਰਟ ਨਾਲ ਹੀ ਸਾਡੇ ਪ੍ਰੋਗਰਾਮ ਕਾਮਯਾਬ ਨੇ। ਤੁਹਾਡਾ ਵੀ ਬਹੁਤ ਬਹੁਤ ਮਾਣ ਤੇ ਸਤਿਕਾਰ ਹੈ ਜੀ। ਇਸੇ ਤਰ੍ਹਾਂ ਦੇਖਦੇ ਰਹੋ Ajit WebTV। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।